ਬਾਬਾ ਫਰੀਦ ਜੀ ਦਾ ਆਗਮਨ ਪੁਰਬ ਚੱਲ ਰਿਹਾ ਇਸ ਵਕਤ। ਰਾਣੀ ਰਣਬੀਰ ਜੀ ਨੇ ਬੇਹੱਦ ਵਧੀਆ ਪਰਫਾਰਮੈਂਸ ਦਿੱਤੀ, ਸਾਡੇ ਨਾਲ ਮੌਜੂਦ ਨੇ। ਮੈਡਮ, ਬੜੇ ਲੰਬੇ ਸਮੇਂ ਬਾਅਦ ਲੋਕਾਂ ਤੁਹਾਨੂੰ ਸੁਣਿਆ, ਉਹੀ ਗਾਣੇ, ਸਭ ਕੁਝ ਉਹੀ ਯਾਦ ਆ ਗਿਆ ਦੁਬਾਰਾ।
ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ। dainiksavera ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਬਹੁਤ ਚੰਗਾ ਲੱਗ ਰਿਹਾ ਜੀ। ਮੈਂ ਕਾਫੀ ਅਰਸੇ ਦੇ ਬਾਅਦ ਦੁਬਾਰਾ ਇੱਥੇ ਆਈ। ਪਹਿਲਾਂ ਇੱਕ ਵਾਰ ਮੈਂ ਹਾਜ਼ਰੀ ਲਗਵਾ ਚੁੱਕੀ ਹਾਂ, ਸੋ ਅੱਜ ਵੀ ਬਹੁਤ ਮੁਹੱਬਤ ਦਿੱਤੀ ਗਈ ਸਾਰਿਆਂ ਦੇ ਵੱਲੋਂ ਔਰ ਬਹੁਤ ਚੰਗਾ ਲੱਗਿਆ। ਔਰ ਇੱਕ ਵਾਰ ਸਾਰੀ ਜਿਹੜੀ ਸੰਗਤ ਹੈ, ਸਾਰਿਆਂ ਨੂੰ ਬਾਬਾ ਜੀ ਦੇ, ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਸੀਐਮ ਸਾਹਿਬ ਸਾਡੇ ਭਗਵੰਤ ਮਾਨ ਜੀ, ਮਨਦੀਪ ਸਿੰਘ ਜੀ ਤੇ ਔਰ ਜਿੰਨੀਆਂ ਵੀ ਮਾਣਯੋਗ ਸ਼ਖਸੀਅਤਾਂ ਨੇ ਇੱਥੇ ਪਹੁੰਚੀਆਂ ਵੀ ਸੀ, ਸਾਰਿਆਂ ਨੂੰ ਬਹੁਤ ਬਹੁਤ ਜੀ ਆਇਆਂ ਨੂੰ ਵੀ ਕਹਿੰਦੀ ਹਾਂ ਔਰ ਸਾਰਿਆਂ ਦੀ ਬਹੁਤ ਧੰਨਵਾਦੀ ਵੀ ਹਾਂ ਕਿ ਉਹ ਦੁਬਾਰਾ ਮੇਰੇ ਦਰਸ਼ਕਾਂ ਦੇ ਰੂਬਰੂ ਹੋਣ ਦਾ ਮੈਨੂੰ ਮੌਕਾ ਦਿੱਤਾ ਗਿਆ। ਤੇ ਸਾਰੇ ਖੁਸ਼ ਰਹੋ, ਆਬਾਦ ਰਹੋ।
ਨਵਾਂ ਕੀ ਕੁਝ ਮਿਲਣ ਨੂੰ, ਸੁਣਨ ਨੂੰ ਮਿਲੇਗਾ ਲੋਕਾਂ ਨੂੰ, ਕਿਉਂਕਿ ਲੋਕ ਬੜਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ?
ਜੀ ਬਿਲਕੁਲ, ਰੀਸੈਂਟਲੀ 2 ਦਿਨ ਪਹਿਲਾਂ ਮੇਰਾ ਗਾਣਾ ਰਿਲੀਜ਼ ਹੋਇਆ ਜੀ, ਦੁਨੀਆ ਦਾ ਸ਼ੋਰ। ਐਮਜੀ ਐਮਪਾਇਰ ਤੋਂ, ਮਨਦੀਪ ਰਾਜ ਜੀ ਹੋਰਾਂ ਦੀ ਕੰਪਨੀ ਤੋਂ ਗਾਣਾ ਰਿਲੀਜ਼ ਹੋਇਆ ਔਰ ਬਹੁਤ ਅੱਛਾ ਸੀ। ਬਹੁਤ ਮਿਹਨਤ ਕਰਕੇ ਦਾ ਅਰਮਾਨ ਸਿੰਘ ਜੀ ਹੋਰਾਂ ਨੇ ਵੀਡੀਓ ਕੀਤਾ ਹੈ। ਸੋ ਬਹੁਤ ਡਿਫਰੈਂਟ ਕਨਸੈਪਟ ਦੇ ਨਾਲ ਅਸੀਂ ਵੀਡੀਓ ਸ਼ੂਟ ਕੀਤਾ। ਸੋ ਸਾਰਿਆਂ ਨੇ ਜ਼ਰੂਰ ਸੁਣਨਾ ਹੈ ਜੀ ਦੁਨੀਆ ਦਾ ਸ਼ੋਰ। ਔਰ ਬਹੁਤ ਜਲਦ ਮੇਰੀ ਈਪੀ ਰਿਲੀਜ਼ ਹੋ ਰਹੀ ਹੈ ਜੀ, ਉਹਦਾ ਟਾਈਟਲ ਹੈ ਕਰੀਜ਼ ਔਰ ਬਰਾਊਨੀ ਰੈਕਟਸ ਤੋਂ ਗੈਰੀ ਬਰਾੜ ਜੈਲਦਾਰ ਜੀ ਹੋਰਾਂ ਦੀ ਕੰਪਨੀ ਤੋਂ ਰਿਲੀਜ਼ ਹੋ ਰਹੀ ਹੈ। ਔਰ ਮੈਂ ਉਮੀਦ ਕਰਦੀ ਹਾਂ ਜਿੱਦਾਂ ਤੁਸੀਂ ਮੈਨੂੰ ਹਮੇਸ਼ਾ ਪਿਆਰ ਦਿੱਤਾ, ਮੁਹੱਬਤ ਦਿੱਤੀ ਆ, ਇਸ ਵਾਰ ਵੀ ਤੁਸੀਂ ਉਸੇ ਤਰ੍ਹਾਂ ਹੀ ਮੁਹੱਬਤ ਦੇਵੋਗੇ ਤੇ ਬਹੁਤ ਜਲਦੀ ਉਹ ਵੀ ਰਿਲੀਜ਼ ਕਰ ਰਹੇ ਅਸੀਂ।
ਬਾਬਾ ਫਰੀਦ ਜੀ ਦਾ ਆਗਮਨ ਪੁਰਬ ਸ਼ੁਰੂ ਹੋਇਆ ਹੈ, ਸ਼ੁਰੂਆਤ ਵਿੱਚ ਹੀ ਤੁਸੀਂ ਪਹੁੰਚੇ ਹੋ, ਅੱਜ ਹੀ ਲੋਕਾਂ ਦਾ ਬੜਾ ਵੱਡਾ ਇਕੱਠ ਵੇਖਣ ਨੂੰ ਮਿਲਿਆ, ਤਾਂ ਕੀ ਲੱਗਦਾ ਹੈ ਆਉਣ ਵਾਲਾ ਸਮੇਂ ਵਿੱਚ ਕਿਸ ਤਰੀਕੇ ਦਾ ਰਹਿਣ ਵਾਲਾ ਹੈ?
ਜੀ, ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਮੈਨੂੰ ਮੇਰੇ ਸਰੋਤਿਆਂ ਦੇ ਵੱਲੋਂ ਬੇਇੰਤਹਾ ਮੁਹੱਬਤ ਮਿਲਦੀ ਹੈ। ਮੇਰੇ ਕੋਲ ਸ਼ਬਦ ਨਹੀਂ ਹੈ ਕਿ ਕਿੰਨਾ ਸ਼ਬਦਾਂ ਦੇ ਨਾਲ ਮੈਂ ਸ਼ੁਕਰੀਆ ਅਦਾ ਕਰਾਂ, ਕਿਉਂਕਿ 2003 ਦੇ ਵਿੱਚ ਮੇਰੀ ਪਹਿਲੀ ਐਲਬਮ ਆਈ ਸੀ ਇਸ਼ਕੇ ਦੀ ਮਾਰ। ਉੱਥੋਂ ਤੋਂ ਲੈ ਕੇ ਹੁਣ ਤੱਕ ਦਾ ਬਹੁਤ ਲੰਬਾ ਅਰਸਾ ਸੀ। ਥੋੜ੍ਹਾ ਵਿੱਚ ਮੇਰਾ ਗੈਪ ਪਿਆ ਮੇਰੀ ਸਿਹਤ ਦੇ ਥੋੜ੍ਹੇ ਇਸ਼ੂ ਹੋਣ ਕਰਕੇ, ਪਰ ਤੁਹਾਡੇ ਸਾਰਿਆਂ ਦੀ ਮੁਹੱਬਤ ਔਰ ਦੁਆਵਾਂ ਦੇ ਸਦਕਾ ਫਿਰ ਤੋਂ ਬਹੁਤ ਅੱਛੇ ਅੱਛੇ ਪ੍ਰੋਜੈਕਟ ਲੈ ਕੇ ਅਸੀਂ ਆ ਰਹੇ ਹਾਂ ਔਰ ਬਹੁਤ ਖੁਸ਼ੀ ਹੋਈ ਆ ਦੁਬਾਰਾ ਫਿਰ ਤੋਂ ਫਰੀਦਕੋਟ ਸ਼ਹਿਰ ਦੇ ਵਿੱਚ ਮੈਂ ਬਾਬਾ ਜੀ ਦੇ ਆਗਮਨ ਪੁਰਬ ਤੇ ਹਾਜ਼ਰੀ ਲਗਵਾਈ ਹੈ ਔਰ ਬਹੁਤ ਪਿਆਰ ਮਿਲਿਆ ਸਾਰਿਆਂ ਵੱਲੋਂ। ਬਹੁਤ ਧੰਨਵਾਦ ਜੀ।
ਬਿਲਕੁਲ, ਸਾਡੇ ਨਾਲ ਮੈਡਮ ਮੌਜੂਦ ਸੀਗੇ। ਤਾਂ ਆਉਣ ਵਾਲੇ ਸਮੇਂ ਵਿੱਚ ਕਾਫੀ ਕੁਝ ਨਵਾਂ ਲੈ ਕੇ ਆ ਰਹੇ ਨੇ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਲੋਕ ਇੰਤਜ਼ਾਰ ਕਰ ਰਹੇ ਸੀਗੇ ਕਿ ਰਾਣੀ ਜੀ ਦੁਬਾਰਾ ਤੋਂ ਆਉਣ ਅਤੇ ਦਰਸ਼ਕਾਂ ਦਾ ਮੁੜ ਤੋਂ ਜਿਹੜਾ ਹੈਗਾ ਉਸੇ ਤਰੀਕੇ ਨਾਲ ਹੌਸਲਾ ਜਿਹੜਾ ਹੈਗਾ ਵਧੇਗਾ। ਅਤੇ ਅੱਜ ਦੀ ਜਿਹੜੀ ਪਰਫਾਰਮੈਂਸ ਹੈ, ਕਾਫੀ ਧਮਾਕੇਦਾਰ ਪਰਫਾਰਮੈਂਸ ਰਹੀ ਹੈ ਅਤੇ ਸਾਡੇ ਵੱਲੋਂ ਵੀ ਇਹਨਾਂ ਨੂੰ ਭਵਿੱਖ ਲਈ ਸ਼ੁਭਕਾਮਨਾਵਾਂ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਸ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।